आ, गुरु तेग बहादुर जी की आ, ये सालाना चल रहा है उनका शताब्दी चल रही है मिशन क्लीन पंजाब आ, शुरू किया है जिसमें हम सबको प्रेरित किया है यहाँ से शुरू किया है क्योंकि देखो एक चार साल तो दूसरी सरकार के हो गए है ना तो लोगों की चॉइस थी तो हम चुप करके बैठे थे तो अब मैं निकलने विचारना विचरना शुरू किया मैंने लोगों के बीच जाना शुरू किया तो जहाँ जाती हूँ पहले गंदगी का ढेर दिख दे जाता है तो पहले भी जब एम थी मैं तो जहां ढेर मिला वही फोन करती थी क्या आके उठाया क्यों नहीं है पूछो किसी को तो गंदगी का ढेर कहीं भी दिखा था छाड़ू बात करे बिताकि प्रशासन और हमें लिखित आपके पास इतने बंदे हैं, ये वाला बंदा इतनी गलियां साफ करेगा कोई गली नहीं छोड़ेगा और आजकल तो पॉलिटिक्स होगी ये मेरा बच्चा है मल्ली क्या कसूर है इसका ऑर्डर दिया गया है की इसके घर के बाहर आ... पूरी रामगिरी हम लेते हैं है? गली तो लेके एंड तक बगे वाली पत्नी तक तुम सफाई नहीं करनी ਕਿਉਂਕਿ ਇਹ ਹੈਗਾ ਕੇਵੀ ਦਾ ਬੂਆ ਇਹ ਹੈਗਾ ਕਾਂਗਰਸੀ ਪਾਰਾ ਪੱਤੀ ਕੀਤਾ ਕਾਂਗਰਸੀ ਇਹਦੇ ਬੂਏ ਨਾਲ ਸਫਾਈ ਨਹੀਂ ਕਰਨੀ ਉਹ ਵਿਚਾਰੇ ਸਫਾਈ ਸੇਵਕ ਜਿਹੜੇ ਆ ਮੈਨੂੰ ਆ ਕੇ ਕਹਿੰਦੇ ਇੰਨੀ ਗੱਲ ਵੀ ਯਾਰ ਅਸੀਂ ਤੇਰੇ ਕੋਲ ਜਦੋਂ ਵੀ ਸਫਾਈ ਕਰਦੇ ਨੇ ਸਾਨੂੰ ਉੱਤੇ ਜਾ ਕੇ ਗਾਲਾਂ ਕਹਾਣੀਆਂ ਪੈਂਦੀਆਂ ਦੱਸੋ ਇਹ ਸਿਆਸਤ ਅਜਿਹੀ ਤਗੜੀ ਹੋਣੀ ਵੀ ਇਹਨਾਂ ਨੂੰ ਲੋਕਾਂ ਨੂੰ ਸਮਝ ਆਉਂਦੀ ਵੀ ਅਸੀਂ ਸਿਆਸਤ ਕਿਉਂ ਕਰਦੇ ਆ ਜਦੋਂ ਕਿਸੇ ਨੂੰ ਬਣਾਇਆ ਜਾਂਦਾ ਉਹ ਸਾਰੇ ਹਲਕੇ ਦਾ ਬਣਾਇਆ ਜਾਂਦਾ ਇੰਚਾਰ ਉਹਨਾਂ ਨੂੰ ਮਤਲਬ ਮੁਖ ਬਣਾਇਆ ਜਾਂਦਾ ਵੀ ਤੈਨੂੰ ਵੋਟਾਂ પાਕੇ ਜਿਤਾਇਆ ਤੀ ਸਾਰੇ ਵੇਰਕ ਦੀ ਸਫਾਈ ਕਰੋ ਇਨਾ ਬੁਰਾ ਜੀ ਇਥੇ ਇੱਕ ਪਾਸੇ ਤੇ ਗੁਰੂ ਸਾਹਿਬ ਦਾ ਸੰਦੇਸ਼ ਹੈ ਕਿ ਪੱਕ ਪਾ ਪਿਆਤ ਪਾ ਵਰਗ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੋ ਨਹੀਂ ਜਿਹੜੇ ਸਫਾਈ ਸੇਵਕ ਹੈ ਮੇਰੇ ਹੁੰਦੇ ਮੈਂ ਕਹਿੰਨੀ ਆ ਉਹਨਾਂ ਦੇ ਖੰਡ ਪਾਠਾਂ ਤੇ ਮੈਨੂੰ ਬੁਲਾਉਂਦੇ ਸੀ ਅਸੀਂ ਉਹਨਾਂ ਲਈ ਛੁੱਟੀਆਂ ਦੇ ਲੰਗਰ ਲਾਇਆ ਮਤਲਬ ਉਹਨਾਂ ਨੂੰ ਭੇਨ ਭਾਈ ਬਣਾ ਕੇ ਰੱਖਿਆ ਜਿੰਨੇ ਸਫਾਈ ਸੇਵਕ ਹੈ ਉਹਨਾਂ ਨੇ ਜਦੋਂ ਆਪਣਾ ਕੋਈ ਵੀ ਵੱਡਾ ਪ੍ਰੋਗਰਾਮ ਕਾਰਪੋਰੇਸ਼ਨ ਸੇ ਕਰਨਾ ਕਿਤੇ ਵੀ ਕਰਨਾ ਉਹਨਾਂ ਨੇ ਸਪੈਸ਼ਲ ਮੈਨੂੰ ਚੀਜ਼ਾਂ ਸੌ ਲਾ ਲ ਕਿਉਂਕਿ ਮੈਂ ਉਹਨਾਂ ਨੂੰ ਲੈ ਕੇ ਤੁਰਦੀ ਸੀ ਨਾਲ ਅਸੀਂ ਕਿੰਨੀ ਵਾਰ ਦੇਖੋ ਤੁਸੀਂ ਮੇਨ ਰੋਡ ਤੇ ਉੱਤੇ ਇਹ ਵਾਲੀ ਰੋਡ ਤੇ ਵੱਲਾ ਦੀ ਰੋਡਾਂ ਤੇ ਅਸੀਂ ਕਿੰਨੀ ਸਫਾਈ ਕੀਤੀ ਪਰ ਮੈਨੂੰ ਐ ਸੀ ਜਿਹੜਾ ਕੂੜਾ ਡਿੱਗਿਆ ਮੈਂ ਉਹ ਕਾਉਂਸਲਰ ਦੀ ਜਾਣਖਾਲੀ ਦਿੱਸ ਤੇ ਹੁਣ ਇਹ ਮੇਰੀ ਅਪੀਲ ਹੈ ਅੰਮ੍ਰਿਤਸਰ ਸਾਹਿਬ ਦੇ 85 ਕਾਉਂਸਲਰਾਂ ਨੂੰ ਤੇ ਸਾਰੇ ਪੰਜਾਬ ਦੇ ਕਾਉਂਸਲਰਾਂ ਨੂੰ ਤੇ ਵਾਰਡ ਪ੍ਰਧਾਨਾਂ ਨੂੰ ਕਿ ਤੁਸੀਂ ਭੁੱਲ ਨਾ ਜੋ ਕਿਹੜੀ ਪਾਰਟੀ ਦੇ ਹੋ ਕਿਹਨੂੰ ਮਿਲਣਾ ਹੈ ਕਿਹਨੂੰ ਖਿਤਾਬ ਮਿਲਣਾ ਹੈ ਕਿਸ ਨੂੰ ਖਿਤਾਬ ਨਹੀਂ ਮਿਲਣਾ ਪੰਜਾਬ ਨੂੰ ਖਿਤਾਬ ਮਿਲਣਾ ਹੈ ਕਿ ਪੰਜਾਬ ਸਾਫ ਸੁਥਰੀ ਨਗਰੀ ਹੈ ਇੱਥੇ ਐਨੇ ਲੱਖਾਂ ਲੋਕ ਰੋਜ਼ ਆਉਂਦੇ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਪਾਂ ਸਫਾਈ ਤਾਂ ਦੇ ਸਕਦੇ ਆ ਕਿੰਨੀ ਸ਼ਰਮ ਦੀ ਗੱਲ ਹੈ ਇੱਕ ਗੋਰੇ ਨੇ ਝਾੜੂ ਚੱਕ ਲਿਆ ਸ਼ਰਮ ਦੇ ਮਾਰੇ ਇਹਨੇ ਕਿੰਨੀ ਸ਼ਰਮਾਈ ਉਦੋਂ ਦੇ ਅਸੀਂ ਝਾੜੂ ਲੱਖੇ ਲੱਗੇ ਵੀ ਚਲੋ ਸਫਾਈਆਂ ਕਰੋ ਇਹ ਆਲਰੇਡੀ ਮੇਰੇ ਮਾਈਂਡ ਸੀਗਾ ਇਹਦੇ ਨਾਲ ਪ੍ਰਸ਼ਾਸਨ ਜਾਗੂਗੀ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਾਂਗੇ ਨਹੀਂ ਹੀ ਕਹਿਣਾ ਚਾਹੁੰਦੀਆਂ ਵੀ ਆਪਣਾ ਕੂੜਾ ਵੀ ਘਟਾਓ ਜਿਹੜੇ ਘੋਰੇ ਆ ਉਹਨਾਂ ਨੇ ਇੱਕ ਬਿਸਟਰ ਫਲੋਰ ਦਾ ਕੰਮ ਕੀਤਾ ਇਹਨਾਂ ਨੇ ਬਿਲਕੁਲ ਕੀਤਾ ਵੈਸੇ ਤਾਂ ਐਕਚੁਅਲੀ ਜਦੋਂ ਮੈਂ ਨਿਕਲਣਾ ਸ਼ੁਰੂ ਕਰਦੀ ਹਾਂ ਤਾਂ ਮੇਰਾ ਫਰਸਟ ਜਿਹੜਾ ਪੜਾਵੇ ਉਸੇ ਤੇ ਹੁੰਦਾ ਅਸੀਂ ਨੋਟ ਕਰ ਰਹੇ ਹਾਂ ਕਿਹੜੀਆਂ ਸੜਕਾਂ ਬਣਨ ਲਾ ਲੀਆਂ ਕਿ ਕਿਤੇ ਕਿਤੇ ਲੋਕਾਂ ਨੂੰ ਪ੍ਰੋਬਲਮ ਹੈ ਲਿਖ ਰਿਹਾ ਕਿਉਂਕਿ ਹਜੇ ਅਸੀਂ ਕਰਾ ਨਹੀਂ ਸੋਏ ਪਰ ਸਫਾਈ ਤਾਂ ਸੀ ਸਕਦੇ ਜੋ ਚੀਜ਼ਾਂ ਸੀ ਇੱਕ ਸਾਲ ਅਸੀਂ ਕਿਉਂ ਰੁਕੀਏ ਜਿਹੜੀ ਕਿ ਇਨਸਾਨ ਦੇ ਆਪਣੇ ਹੱਥੋਂ ਆਪਣੀ ਹੱਜੇ ਅਸੀਂ ਉਹ ਤਾਂ ਉਹ ਤੱਕ ਕਰਾ ਸਕਦੇ ਹਾਂ ਨਾ ਸੋ ਸਫਾਈ ਤੇ ਰੱਖ ਸਕਦੇ ਹਾਂ ਨਾ ਗੁਰਦੁਆਰਾ ਦਾ ਆਸ-ਪਾਸ ਹੈ ਆਪਾਂ ਪਹਿਲਾਂ ਪਾਲਤੀ ਸਾਹਿਬ ਲੈ ਕੇ ਜਾਣੀ ਆ ਸਾਰੇ ਬੰਦੇ ਇਹ ਸ਼ਰਮ ਕੀ ਹੈ ਕਦੋਂ ਸ਼ਰਮ ਆਈ ਹੈ ਪੰਜਾਬੀਆਂ ਨੂੰ ਹੈ ਨਾ ਪੰਜਾਬ ਤਾਂ ਐਸੀ ਗੱਲ ਪਿੱਛੇ ਫੇਮਸ ਹੈ ਵੀ ਪੰਜਾਬੀ ਹਰ ਕੰਮ ਕਰ ਲੈਂਦਾ ਬੜੂ ਹੁਣ ਕੰਨ ਲਾਮਾ ਨਹੀਂ ਮਰੇਗਾ